ਅੱਜ ਅਸੀਂ ਗੱਲ ਕਰਾਂਗੇ ਸੂਰਜ ਦੇ ਬਾਰੇ, ਜੋ ਧਰਤੀ ਲਈ ਜੀਵਨ ਦਾ ਮੁੱਖ ਸਰੋਤ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਸੂਰਜ ਦੀ ਬੇਅੰਤ ਊਰਜਾ ਵਿੱਚੋਂ ਸਿਰਫ ਇੱਕ ਨਿੱਕਾ ਜਿਹਾ ਹਿੱਸਾ ਹੀ ਧਰਤੀ ਤੱਕ ਪਹੁੰਚਦਾ ਹੈ? ਇਸ ਨੂੰ ਸੂਰਜੀ ਸਥਿਰਾਂਕ ਕਿਹਾ ਜਾਂਦਾ ਹੈ, ਜੋ ਲਗਭਗ 1361 ਵਾਟ ਪ੍ਰਤੀ ਵਰਗ ਮੀਟਰ ਵਾਯੂਮੰਡਲ ਤੱਕ ਪਹੁੰਚਦਾ ਹੈ। ਹੁਣ ਸੋਚੋ, ਜੇ ਸੂਰਜ ਇੰਨਾ ਵੱਡਾ ਹੈ, ਧਰਤੀ ਨਾਲੋਂ 100 ਗੁਣਾ ਵੱਡਾ, ਤਾਂ ਫਿਰ ਵੀ ਕਿਵੇਂ ਸੂਰਜ, ਰਿਪੀਟ, ਤਾਂ ਫਿਰ ਵੀ ਕਿਵੇਂ ਸਿਰਫ ਕੁਝ ਹੀ ਊਰਜਾ ਸਾਡੇ ਗ੍ਰਹਿ ਤੱਕ ਪਹੁੰਚ ਪਾਉਂਦੀ ਹੈ? ਦਰਅਸਲ ਇਹ ਊਰਜਾ ਪ੍ਰਕਾਸ਼ ਦੀ ਗਤੀ ਨਾਲ 93 ਮਿਲੀਅਨ ਮੀਲ ਦਾ ਸਫ਼ਰ ਤੈਅ ਕਰਕੇ ਧਰਤੀ ਤੱਕ ਪਹੁੰਚਦੀ ਹੈ। ਇਹ ਕਿਰਨਾਂ ਦ੍ਰਿਸ਼ਮਾਨ ਪ੍ਰਕਾਸ਼, ਇਨਫਰਾਰੈਡ ਅਤੇ ਅਲਟਰਾਵਾਇਲਟ ਰੂਪ ਵਿੱਚ ਹੁੰਦੀਆਂ ਨੇ। ਜਦੋਂ ਇਹ ਧਰਤੀ ਉੱਤੇ ਪੈਂਦੀਆਂ ਨੇ ਤਾਂ ਲਗਭਗ 51% ਊਰਜਾ ਜ਼ਮੀਨ, ਸਮੁੰਦਰ ਅਤੇ ਵਾਯੂਮੰਡਲ ਦੁਆਰਾ ਸੋਖ ਲਈ ਜਾਂਦੀ ਹੈ, ਜੋ ਮੌਸਮ, ਪੌਦਿਆਂ ਦੀ ਵਾਧੀ ਅਤੇ ਜੀਵਨ ਦੇ ਤਾਪਮਾਨ ਨੂੰ ਸੰਤੁਲਨ ਰੱਖਦੀ ਹੈ। ਕਰੀਬ 30% ਊਰਜਾ ਬੱਦਲਾਂ ਅਤੇ ਬਰਫ਼ ਦੁਆਰਾ ਵਾਪਸ ਪੁਲਾੜ ਵਿੱਚ ਪ੍ਰਤੀਬਿੰਬ ਹੋ ਜਾਂਦੀ ਹੈ। ਬਾਕੀ ਊਰਜਾ ਧਰਤੀ ਦੇ ਸੰਤੁਲਨ ਨੂੰ ਬਣਾਈ ਰੱਖਦੀ ਹੈ। ਪਰ ਹੁਣ ਸਵਾਲ ਇਹ ਹੁੰਦਾ ਹੈ ਕਿ ਸਾਰੀ ਊਰਜਾ ਬਿਨਾਂ ਰੁਕਾਵਟ ਤੇ ਧਰਤੀ ਉੱਤੇ ਆ ਜਾਵੇ ਤਾਂ ਫਿਰ ਕੀ ਹੋ ਜਾਵੇਗਾ? ਜਵਾਬ ਹੈ, ਪੂਰੀ ਤਬਾਹੀ ਹੋ ਜਾਣੀ ਹੈ। ਤਾਪਮਾਨ ਇੰਨਾ ਵੱਧ ਜਾਣਾ ਹੈ ਕਿ ਸਮੁੰਦਰ ਉਬਲਣੇ ਸ਼ੁਰੂ ਹੋ ਜਾਣਗੇ। ਵਾਯੂਮੰਡਲ ਬਹੁਤ ਹੀ ਨਮੀ ਵਾਲਾ ਹੋ ਕੇ ਆਖਿਰਕਾਰ ਪੁਲਾੜ ਵਿੱਚ ਭਾਫ ਵਾਂਗ ਗਾਇਬ ਹੋ ਜਾਵੇਗਾ। ਨਤੀਜੇ ਵਜੋਂ ਧਰਤੀ ਉੱਤੇ ਜੀਵਨ ਦਾ ਅੰਤ ਹੋ ਸਕਦਾ ਹੈ। ਇੱਥੋਂ ਤੱਕ ਕਿ ਧਰਤੀ ਦਾ ਆਪਣਾ ਔਰਬਿਟ ਵੀ ਅਸਥਿਰ ਹੋ ਸਕਦਾ ਹੈ। ਇਸ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਸੂਰਜ ਦੀ ਊਰਜਾ ਦਾ ਇਹ ਸੰਤੁਲਨ ਹੀ ਸਾਡੇ ਜੀਵਨ ਨੂੰ ਸੰਭਾਲ ਕੇ ਰੱਖਦਾ ਹੈ। ਅੱਜ ਅਸੀਂ ਗੱਲ ਕਰਾਂਗੇ ਸੂਰਜ ਦੇ ਬਾਰੇ, ਜੋ ਧਰਤੀ ਲਈ ਜੀਵਨ ਦਾ ਮੁੱਖ ਸਰੋਤ ਹੈ। ਪਰ ਕੀ ਤੁਹਾਨੂੰ ਪਤਾ ਹੈ ਕਿ ਸੂਰਜ ਦੀ ਬੇਅੰਤ ਊਰਜਾ ਵਿੱਚੋਂ ਸਿਰਫ ਇੱਕ ਨਿੱਕਾ ਜਿਹਾ ਹਿੱਸਾ ਹੀ ਧਰਤੀ ਤੱਕ ਪਹੁੰਚਦਾ ਹੈ? ਇਸ ਨੂੰ ਸੂਰਜੀ ਸਥਿਰਾਂਕ ਕਿਹਾ ਜਾਂਦਾ ਹੈ, ਜੋ ਲਗਭਗ 1361 ਵਾਟ ਪ੍ਰਤੀ ਵਰਗ ਮੀਟਰ ਵਾਯੂਮੰਡਲ ਤੱਕ ਪਹੁੰਚਦਾ ਹੈ। ਹੁਣ ਸੋਚੋ, ਜੇ ਸੂਰਜ ਇੰਨਾ ਵੱਡਾ ਹੈ, ਧਰਤੀ ਨਾਲੋਂ 100 ਗੁਣਾ ਵੱਡਾ, ਤਾਂ ਫਿਰ ਵੀ ਕਿਵੇਂ ਸੂਰਜ, ਰਿਪੀਟ, ਤਾਂ ਫਿਰ ਵੀ ਕਿਵੇਂ ਸਿਰਫ ਕੁਝ ਹੀ ਊਰਜਾ ਸਾਡੇ ਗ੍ਰਹਿ ਤੱਕ ਪਹੁੰਚ ਪਾਉਂਦੀ ਹੈ? ਦਰਅਸਲ ਇਹ ਊਰਜਾ ਪ੍ਰਕਾਸ਼ ਦੀ ਗਤੀ ਨਾਲ 93 ਮਿਲੀਅਨ ਮੀਲ ਦਾ ਸਫ਼ਰ ਤੈਅ ਕਰਕੇ ਧਰਤੀ ਤੱਕ ਪਹੁੰਚਦੀ ਹੈ। ਇਹ ਕਿਰਨਾਂ ਦ੍ਰਿਸ਼ਮਾਨ ਪ੍ਰਕਾਸ਼, ਇਨਫਰਾਰੈਡ ਅਤੇ ਅਲਟਰਾਵਾਇਲਟ ਰੂਪ ਵਿੱਚ ਹੁੰਦੀਆਂ ਨੇ। ਜਦੋਂ ਇਹ ਧਰਤੀ ਉੱਤੇ ਪੈਂਦੀਆਂ ਨੇ ਤਾਂ ਲਗਭਗ 51% ਊਰਜਾ ਜ਼ਮੀਨ, ਸਮੁੰਦਰ ਅਤੇ ਵਾਯੂਮੰਡਲ ਦੁਆਰਾ ਸੋਖ ਲਈ ਜਾਂਦੀ ਹੈ, ਜੋ ਮੌਸਮ, ਪੌਦਿਆਂ ਦੀ ਵਾਧੀ ਅਤੇ ਜੀਵਨ ਦੇ ਤਾਪਮਾਨ ਨੂੰ ਸੰਤੁਲਨ ਰੱਖਦੀ ਹੈ। ਕਰੀਬ 30% ਊਰਜਾ ਬੱਦਲਾਂ ਅਤੇ ਬਰਫ਼ ਦੁਆਰਾ ਵਾਪਸ ਪੁਲਾੜ ਵਿੱਚ ਪ੍ਰਤੀਬਿੰਬ ਹੋ ਜਾਂਦੀ ਹੈ। ਬਾਕੀ ਊਰਜਾ ਧਰਤੀ ਦੇ ਸੰਤੁਲਨ ਨੂੰ ਬਣਾਈ ਰੱਖਦੀ ਹੈ। ਪਰ ਹੁਣ ਸਵਾਲ ਇਹ ਹੁੰਦਾ ਹੈ ਕਿ ਸਾਰੀ ਊਰਜਾ ਬਿਨਾਂ ਰੁਕਾਵਟ ਤੇ ਧਰਤੀ ਉੱਤੇ ਆ ਜਾਵੇ ਤਾਂ ਫਿਰ ਕੀ ਹੋ ਜਾਵੇਗਾ?
ਜਵਾਬ ਹੈ, ਪੂਰੀ ਤਬਾਹੀ ਹੋ ਜਾਣੀ ਹੈ। ਤਾਪਮਾਨ ਇੰਨਾ ਵੱਧ ਜਾਣਾ ਹੈ ਕਿ ਸਮੁੰਦਰ ਉਬਲਣੇ ਸ਼ੁਰੂ ਹੋ ਜਾਣਗੇ। ਵਾਯੂਮੰਡਲ ਬਹੁਤ ਹੀ ਨਮੀ ਵਾਲਾ ਹੋ ਕੇ ਆਖਰਕਾਰ ਪੁਲਾੜ ਵਿੱਚ ਭਾਫ ਵਾਂਗ ਗਾਇਬ ਹੋ ਜਾਵੇਗਾ। ਨਤੀਜੇ ਵਜੋਂ ਧਰਤੀ ਉੱਤੇ ਜੀਵਨ ਦਾ ਅੰਤ ਹੋ ਸਕਦਾ ਹੈ। ਇੱਥੋਂ ਤੱਕ ਕਿ ਧਰਤੀ ਦਾ ਆਪਣਾ ਔਰਬਿਟ ਵੀ ਅਸਥਿਰ ਹੋ ਸਕਦਾ ਹੈ। ਇਸ ਲਈ ਇਹ ਸਮਝਣਾ ਜ਼ਰੂਰੀ ਹੈ ਕਿ ਸੂਰਜ ਦੀ ਊਰਜਾ ਦਾ ਇਹ ਸੰਤੁਲਨ ਹੀ ਸਾਡੇ ਜੀਵਨ ਨੂੰ ਸੰਭਾਲ ਕੇ ਰੱਖਦਾ ਹੈ।